ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡੇ ਨਾਲ ਗੱਲ ਕਰਦੇ ਹਾਂ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਬਿਆਨ ਦਿੱਤਾ ਗਾ ਵੀ ਜਿਹੜੇ ਕਿ ਯੂਰਪੀਅਨ ਕੰਟਰੀ ਦੇ ਵਿੱਚ NATO ਦਾ ਸੰਘ ਬਣਿਆ ਹੋਇਆ ਹੈਗਾ, ਉਹਦੇ ਵਿੱਚ ਗ੍ਰੀਨਲੈਂਡ ਵੀ ਸ਼ਾਮਿਲ ਆ, ਤੇ ਉਹ ਬੰਦੇ ਨੇ ਗ੍ਰੀਨਲੈਂਡ ਉੱਤੇ ਹਮਲਾ ਕਰਨ ਦੀ ਗੱਲ ਕਹੀ ਹੈਗੀ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਜਿਹੜੇ ਕਿ ਨੀਤੀਆਂ ਬਣੀਆਂ ਹੋਈਆਂ ਨੇ ਯੂ ਐਨ ਓ ਦੀਆਂ, ਉਹਦੇ ਮੁਤਾਬਿਕ ਜਿਹੜਾ ਅਮਰੀਕਾ ਗਾ ਉਹ NATO ਨੂੰ ਤੋੜ ਕੇ ਉਹਨਾਂ ਉੱਤੇ, ਦੂਸਰੇ ਦੇਸ਼ਾਂ ਉੱਤੇ ਹਮਲਾ ਨਹੀਂ ਕਰੂਗਾ। ਜੇਕਰ ਉਹ ਹਮਲਾ ਕਰਨਗੇ, ਅਮਰੀਕਾ ਹਮਲਾ ਕਰੂਗਾ, ਤਾਂ ਜਿਹੜਾ NATO ਦੀਆਂ ਕੰਟਰੀਆਂ ਹੋਣਗੀਆਂ ਉਹ ਇਕਜੁੱਟ ਹੋਣਗੀਆਂ ਜਾਂ ਉਹ ਰਸ਼ੀਆ ਦੇ ਪਾਲੇ ਵਿੱਚ ਜਾ ਸਕਦੀਆਂ ਨੇ, ਜਿਹਦੇ ਨਾਲ ਵਰਲਡ ਵਾਰ ਤਾਂ ਹੋਣੀ ਸਟਾਰਟ ਹੀ ਹੋ ਸਕਦੀ ਹੈ, ਕਿਉਂਕਿ ਜਿਹੜਾ ਕਿ ਯੂਰਪੀਅਨ ਦੇਸ਼ ਦੇਸ਼ਾਂ ਦਾ ਝੁਕਾਅ ਆ ਪਿਛਲੇ ਸਮਿਆਂ ਦੇ ਵਿੱਚ ਚੀਨ ਅਤੇ ਰੂਸ ਕੰਨੀ ਵਧਿਆ ਹੈਗਾ, ਜਿਹੜਾ ਕਿ ਅਮਰੀਕਾ ਇਹ ਗੱਲ ਨਹੀਂ ਜਰਦਾ। ਉਸ ਕਰਕੇ ਹੀ ਉਹ ਕੰਟਰੀਆਂ, ਜੇਕਰ ਮਿਸਟਰ ਡੋਨਾਲਡ ਟਰੰਪ ਨੇ ਉਹਨਾਂ ਉੱਤੇ ਹਮਲਾ ਕਰਿਆ ਗ੍ਰੀਨਲੈਂਡ ਦੇ ਉੱਤੇ, ਤਾਂ ਉਹ ਪਹਿਲਾਂ ਵੀ ਜਿਹੜੇ ਕਿ ਉਹ ਕੰਟਰੀਆਂ ਦੇ ਆਗੂ ਨੇ, ਉਹਨਾਂ ਨੇ ਗੱਲ ਕਹੀ ਆ ਵੀ ਸਾਨੂੰ ਰਸ਼ੀਆ ਅਤੇ ਚੀਨ ਨਾਲ ਰਲ ਜਾਣਾ ਚਾਹੀਦਾ, ਕਿਉਂਕਿ ਦਿਨੋਂ ਦਿਨ ਅਮਰੀਕਾ ਜਿਹੜੇ ਕੰਟਰੀਆਂ ਉੱਤੇ ਟੈਰਿਫ ਲਗਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਉਹਨਾਂ ਦੀ ਜਿਹੜੀ ਅਰਥ ਵਿਵਸਥਾ ਹੈਗੀ ਉਹਨੂੰ ਖਰਾਬ ਕਰਦਾ। ਅਤੇ ਆਪਾਂ ਜੇਕਰ ਉੱਧਰ ਗੱਲ ਕਰੀਏ ਤਾਂ ਉਹਨਾਂ ਦੇ ਆਗੂਆਂ ਨੇ ਵੀ ਇਹੀ ਬਿਆਨ ਦਿੱਤਾ ਗਾ ਵੀ ਜੇਕਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਨਾਲ ਹੀ ਰਹੇ ਤਾਂ ਅਮਰੀਕਾ ਉਹਨਾਂ ਉੱਤੇ ਕਬਜ਼ਾ ਕਰਨ ਜਾਂ ਹਮਲਾ ਕਰਨ ਦੀ ਦੁਬਾਰੇ ਕੋਸ਼ਿਸ਼ ਕਰੂਗਾ। ਧੰਨਵਾਦ।